ਹਾਂਜੀ, ਆਪਾਂ ਅੱਜ ਲੈ ਕੇ ਆਏ ਹਾਂ ਵਿਦਆਊਟ ਦੁਪੱਟਾ ਸੂਟ ਨੇ। ਬਹੁਤ ਹੀ ਅੱਛਾ ਫੈਬਰਿਕ ਹੋਏਗਾ, AK Tex Brand ਦਾ ਫੈਬਰਿਕ ਔਰ ਇਸ ਦੇ ਪ੍ਰਿੰਟਡ ਇਸ ਨਾਲ ਸ਼ਰਟ ਆ ਤੇ ਸ਼ੈਡੋ ਪ੍ਰਿੰਟ ਵਾਲੀ ਇਸ ਦੇ ਨਾਲ ਬਾਟਮ ਆ। 100% ਕਾਟਨ ਰਹੇਗੀ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। 2.5 ਮੀਟਰ ਸ਼ਰਟ, 2.5 ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਤੁਸੀਂ ਇਸ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। 650 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। WhatsApp number ਆਪਣਾ ਮੈਂਸ਼ਨ ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਪਿਓਰ ਕਾਟਨ ਦੇ ਸੂਟ ਨੇ, ਮੈਚਿੰਗ ਵਿਦਆਊਟ ਦੁਪੱਟਾ ਨੇ ਔਰ ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਹਾਨੂੰ ਤੁਸੀਂ ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ। ਔਰ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪ੍ਰਿੰਟ ਬਹੁਤ ਅੱਛੇ ਨੇ, ਗਰਮੀਆਂ ਦੇ ਲਈ ਨੇ ਔਰ ਤੁਸੀਂ ਇਹਨਾਂ ਵਿੱਚ ਰੰਗ ਵੀ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਰੰਗਾਂ ਦੇ ਵਿੱਚ ਇਹ ਸੂਟ ਆਏ ਹੋਏ ਨੇ, ਪ੍ਰਿੰਟ ਵੀ ਬਹੁਤ ਅੱਛਾ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.